ਅੱਜ ਦੋਸਤੋ ਮੈਂ ਪਹੁੰਚ ਚੁੱਕਿਆ ਪਿੰਡ ਨੁਕੇਰਿਆਂ ਗੁਰਜੰਟ ਸਿੰਘ ਜੀ ਦੇ ਘਰ, ਜੋ ਕਿ ਇਹਨਾਂ ਦੇ ਘਰ ਅੱਜ ਮੈਂ ਪਹੁੰਚਿਆ। ਇਹ ਫੁੱਲਿਆਂ ਦਾ ਕੰਮ ਕਰਦੇ ਨੇ ਤੇ ਇਹਨਾਂ ਦੇ ਪਿੰਡ ਦੇ ਵਿੱਚ ਇੱਕ ਬਹੁਤ ਸੋਹਣੀ ਆ ਪੀਰ ਦੀ ਦਰਗਾਹ ਵੀ ਹੈ, ਜੋ ਤੁਸੀਂ ਥੋੜੀ ਝਲਕ ਦੇਖੋ ਫਿਰ ਅਗਲੀ। ਸੋ ਤੁਸੀਂ ਜੇਕਰ ਫੁੱਲਿਆਂ ਦੀ ਸਟਾਲ ਵਿਆਹ ਸ਼ਾਦੀ ਦੇ ਵਿੱਚ ਲਗਵਾਉਣੀ ਹੋਵੇ ਤਾਂ ਇਹਨਾਂ ਦੇ ਨਾਲ ਤੁਸੀਂ ਮਿਲ ਸਕਦੇ ਜੇ। ਸੋ ਇਹਨਾਂ ਨੇ ਮੈਨੂੰ ਬੁਲਾਇਆ ਫਿਟਿੰਗ ਕਰਨ ਦੇ ਲਈ। ਸਾਰਾ ਇਹਨਾਂ ਨੇ ਨਿਰੋਲ ਦਾ ਸਮਾਨ ਜੋ ਕਿ ਕੋਠੀ ਦੇ ਵਿੱਚ ਵਰਤਿਆ, ਜੋ ਕਿ ਸਭ ਤੋਂ ਬੈਟਰ ਮੰਨਿਆ ਜਾਂਦਾ। ਵਾਇਰ ਜਿਹੜੀ ਉਹ ਵੀ ਨਿਰੋਲ ਦੀ ਹੈ ਤੇ ਸੁੱਚ ਸੋਕਟਾਂ ਵੀ ਨਿਰੋਲ ਦੀਆਂ ਨੇ। ਬਹੁਤ ਵਧੀਆ ਇਹਨਾਂ ਨੇ ਕੰਮ ਕਰਵਾਇਆ। ਵੇਖੋ, ਕੰਮ ਤਾਂ ਇੱਕ ਵਾਰੀ ਹੁੰਦਾ, ਵਾਰ-ਵਾਰ ਨਹੀਂ ਹੁੰਦਾ, ਇਸ ਲਈ ਜੇ ਚੰਗਾ ਹੋ ਜੇ ਤਾਂ ਉਸ ਦੇ ਵਰਗੀ ਰੀਸ ਨਹੀਂ ਹੁੰਦੀ। ਸੋ ਸਾਰੀ ਉਮਰ ਦੇਖਣ ਦੀ ਜ਼ਰੂਰਤ ਨਹੀਂ ਹੈ। ਸੋ ਕਿਸੇ ਹੋਰ ਵੀ ਵੀਰ ਨੇ ਜੇਕਰ ਨੁਕੇਰਿਆਂ ਪਿੰਡ ਦੇ ਵਿੱਚ ਜਾਂ ਆਲੇ ਦੁਆਲੇ ਫਿਟਿੰਗ ਕਰਵਾਉਣੀ ਹੋਵੇ ਤਾਂ ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਨੇ। ਸੋ ਇਹ ਪਰਿਵਾਰ ਜੋ ਕਿ ਬਹੁਤ ਹੀ ਮਿੱਠੇ ਸੁਭਾਅ ਦਾ ਪਰਿਵਾਰ ਸੀ, ਬਹੁਤ ਵਧੀਆ ਇਹਨਾਂ ਦਾ ਜੋ ਨੇਚਰ ਹੈ ਉਹ ਮੈਨੂੰ ਲੱਗਿਆ। ਪੂਰਾ ਪਰਿਵਾਰ ਹੀ ਵਧੀਆ ਸੀ, ਇਹਨਾਂ ਦਾ ਮੁੰਡਾ ਵੀ ਸਭ ਵਧੀਆ। ਸੋ ਇਸੇ ਤਰ੍ਹਾਂ ਹੀ ਪਰਮਾਤਮਾ ਇਹਨਾਂ ਦੀ ਕਮਾਈ ਤੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਇਹਨਾਂ ਨੂੰ। ਤੇ ਅੱਜ ਇਹਨਾਂ ਦੇ ਘਰ ਮੈਂ ਇਹ ਬਿਜਲੀ ਦੀ ਫਿਟਿੰਗ ਕਰਕੇ ਜਾ ਰਿਹਾ। ਸੋ ਕਿਸੇ ਹੋਰ ਵੀਰ ਨੇ ਨਿਰੋਲ ਦਾ ਸਮਾਨ ਜਾਂ ਕੋਈ ਵੀ ਸਮਾਨ ਆਪਣੀ ਕੋਠੀ ਦੇ ਵਿੱਚ ਮੇਰੇ ਕੋਲੋਂ ਲਗਵਾਉਣਾ ਹੋਵੇ ਤਾਂ ਉਹ ਮੇਰੇ ਨਾਲ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦਾ ਹੈ। ਸੋ ਦੋਸਤੋ, ਜੋ ਕਿ ਤੁਸੀਂ ਦੇਖ ਹੀ ਰਹੇ ਹੋ, ਇਹ ਸਭ ਨਿਰੋਲ ਦਾ ਸਮਾਨ ਲੱਗਿਆ ਹੋਇਆ। ਸੋ ਇਸ ਲਈ ਜੇਕਰ ਤੁਸੀਂ ਵੀ ਕੋਈ ਬਿਜਲੀ ਦਾ ਕੰਮ ਕਰਵਾਉਣਾ ਤਾਂ ਮੇਰੇ ਨਾਲ ਜ਼ਰੂਰ ਸੰਪਰਕ ਕਰੋ। ਰੇਟ ਵੀ ਵਾਜਿਬ ਨੇ ਆਪਣੇ ਤੇ ਕੰਮ ਵੀ ਵਧੀਆ ਕਰਕੇ ਦਿੱਤਾ ਜਾਂਦਾ ਇੱਥੇ। ਸੋ ਗੁਰਜੰਟ ਸਿੰਘ ਜੀ ਦੇ ਘਰ, ਜੋ ਕਿ ਪੀਰ ਦੀ ਸਮਾਧ ਦੀ ਦਰਗਾਹ ਦੇ ਨਾਲ ਹੀ ਘਰ ਹੈ।
ਸਰ, ਕੈਸੇ?